ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਨਗਰ ਕੌਂਸਲ ਦੀਆਂ ਚੋਣਾਂ ਨੇ ਜਿਹੜੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਸੋ ਅੱਜ ਵਾਰਡ ਨੰਬਰ 9 ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀ ਸ੍ਰੀਮਤੀ ਰਜਨੀ ਦੇਵੀ ਔਰ ਜਿਹੜੇ ਸੋਨੂੰ ਵਰਮਾ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਵਿਚਕਾਰ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਦੇਖਦੇ ਨੇ ਔਰ ਕਿਹੜੀ ਕਿਹੜੀ ਜਿਹੜੇ ਇਹਨਾਂ ਦੇ ਮੁੱਦੇ ਨੇ ਵਾਰਡ ਦੇ ਵਿੱਚ। ਅੱਜ ਮੈਂ ਕੀ ਨਾਮ ਆ ਜੀ ਆਪਣਾ ਤੇ ਕਿਹੜੇ ਵਾਰਡ ਤੋਂ ਤੁਸੀਂ, ਕਿਹੜੀ ਪਾਰਟੀ ਤੋਂ?
ਮੇਰਾ ਨਾਮ ਰਜਨੀ ਵਰਮਾ ਹੈ ਜੀ। ਮੈਂ ਵਾਰਡ ਨੰਬਰ 9 ਸਾਹਨੇਵਾਲ ਦੇ ਵਿੱਚੋਂ ਖੜੀ ਹਾਂ ਕਾਂਗਰਸ ਚੋਣ ਚੋਂ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕੀ ਕਹੋਗੇ?
ਜੋ ਕਿ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ। ਜੋ ਕਿ ਮੁੱਦੇ ਹੈਗੇ ਨੇ ਹੱਲ ਜ਼ਰੂਰ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ।
ਹਾਂ, ਵਰਮਾ ਜੀ, ਤੁਸੀਂ ਵੀ ਲੰਮੇ ਸਮੇਂ ਤੋਂ ਇੱਥੇ ਸਾਹਨੇਵਾਲ ਦੇ ਵਿੱਚ ਹੀ ਹੋ, ਤੁਹਾਨੂੰ ਕੀ ਲੱਗਦਾ ਕੀ ਕੀ ਮੁੱਦੇ ਨੇ ਤੁਹਾਡੇ ਸਾਹਮਣੇ?
ਸਾਹਨੇਵਾਲ ਦੇ ਵਿੱਚ ਦੇਖੋ ਜੀ, ਮੁੱਦੇ ਤਾਂ ਬਹੁਤ ਜ਼ਿਆਦਾ ਨੇ। ਦੇਖੀ ਮੈਨੂੰ ਵੀ ਇੱਕ ਲਗਭਗ ਘੱਟ ਤੋਂ ਘੱਟ 20 ਤੋਂ 25 ਸਾਲ ਹੋ ਗਏ। ਬਹੁਤ ਮੁੱਦੇ ਹੈਗੇ ਨੇ ਜੋ ਸਾਡੇ ਦਿਮਾਗ ਦੇ ਵਿੱਚ, ਜਦ ਕਿ ਆਉਣ ਵਾਲੀ ਜਿਹੜੀ ਸਰਕਾਰ ਹੈਗੀ, ਆਉਣ ਵਾਲੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ।
ਪਰ ਤੁਹਾਡੇ ਜਿਹੜੇ ਆਪਦੇ ਵਾਰਡ ਦੇ ਮੁੱਦੇ ਨੇ, ਜਾਂ ਕੋਈ ਪਾਰਕ ਲੈ ਕੇ ਆਉਣ ਵਾਲੀ ਆ ਜਾਂ ਕੋਈ ਸੀਵਰੇਜ ਦੀ ਵੱਡੀ ਸਮੱਸਿਆ, ਤੁਹਾਨੂੰ ਲੱਗਦਾ ਵੀ ਜੇ ਅਸੀਂ ਬਣੇ ਤਾਂ ਅਸੀਂ ਆਹ ਕਰਾਂਗੇ?
ਦੇਖੋ ਜੀ, ਸਾਡੇ ਵਾਰਡ ਦੇ ਵਿੱਚ ਜਿਵੇਂ ਕੁਛ ਮਾਡਲ ਟਾਊਨ ਦੇ ਬੈਕ ਸਾਈਡ ਕੁਛ ਏਰੀਆ ਰਹਿੰਦਾ ਸੀਵਰੇਜ ਪੈਣ ਤੋਂ, ਅਸੀਂ ਸਾਰੇ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਜਿੰਨੇ ਵੀ ਹੋਣਗੇ।
ਦੱਸੋ, ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਮੈਂ ਰਜਨੀ ਵਰਮਾ, ਜੋ ਕਿ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ, ਜੋ ਕਿ ਕਾਂਗਰਸ ਦੇ ਹੱਥ ਪੰਜੇ ਨੂੰ ਵੋਟਾਂ ਪਾ ਕੇ ਇਸ ਨੂੰ ਜਿਤਾਓ ਇਸ ਨੂੰ।
ਜਿਸ ਤਰ੍ਹਾਂ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਹੋ ਤਾਂ ਕਿੰਨੀ ਕੁ VOTING ਹੈ ਜਿਹੜੀ ਆਪਣੇ ਵਾਰਡ ਦੀ ਆ?
ਵਾਰਡ ਦੀ ਲਗਭਗ ਜੀ 11 1150 ਵੋਟ ਹੈ ਦੇਖੋ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ, ਕੀ ਅਪੀਲ ਕਰੋਗੇ ਵਾਰਡ ਵਾਸੀਆਂ ਨੂੰ ਜਾਂ ਕਿ ਜਿਹੜੀ ਹੁਣ ਜਿਸ ਤਰ੍ਹਾਂ ਚੁਣਾਵ ਆ ਰਹੇ 21 ਦਸੰਬਰ ਨੂੰ ਉਸ ਲਈ?
ਦੇਖੀਏ, ਵਾਰਡ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਤੁਸੀਂ ਆਉਣ ਵਾਲੀ 21 ਤਰੀਕ ਨੂੰ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਕਾਂਗਰਸ ਪਾਰਟੀ ਦਾ ਹੈ। ਜੇ ਤੁਸੀਂ ਕਾਂਗਰਸ ਪਾਰਟੀ ਨੂੰ ਜਿਤਾਓਗੇ ਤਾਂ ਆਉਣ ਵਾਲੇ ਟਾਈਮ ਦੇ ਤੁਹਾਡਾ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋਊਗਾ ਜਿਹੜਾ ਨਹੀਂ ਹੋਊਗਾ। ਪਹਿਲ ਦੇ ਆਧਾਰ 'ਤੇ ਕੰਮ ਹੋਣਗੇ, ਜਿੱਦਾਂ ਪਹਿਲਾਂ ਕੰਮ ਹੁੰਦੇ ਰਹੇ ਨੇ ਉੱਦਾਂ ਹੀ ਕੰਮ ਹੋਣਗੇ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਆਏ ਹੋ। ਦੂਜੀ ਗੱਲ ਇਹ ਸੀ ਕਿ ਅੱਜ ਸਭ ਤੋਂ ਪਹਿਲੀ ਗੱਲ ਤਾਂ ਅਸੀਂ ਕਾਂਗਰਸ ਪਾਰਟੀ ਏਡੀ ਵੱਡੀ ਪਾਰਟੀ ਆ, ਅਸੀਂ ਉਹਦਾ ਮਾਣ ਕਰਦੇ ਆ ਕਿ ਇਹ ਜਿਹੜੀ ਰਜਨੀ ਵਰਮਾ ਜੀ ਨੇ, ਉਹਨਾਂ ਦੇ ਪਤੀ ਦੇ ਸੋਨੂੰ ਵਰਮਾ ਜੀ, ਇਹ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਰਕਰ ਦੇ ਵਜੋਂ ਕੰਮ ਕਰ ਰਹੇ ਨੇ। ਅੱਜ ਸਾਡੀ ਪਾਰਟੀ ਦਾ ਤੁਸੀਂ ਇੱਕ ਚੀਜ਼ ਦੇਖੋ, ਸਭ ਤੋਂ ਪਹਿਲੀ ਤਾਂ ਜਿਹੜੇ ਬਹੁਤ ਹੀ ਵਰਕਰ ਉਹਦੀ ਥੱਲੋਂ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਦੂਸਰੀ ਗੱਲ ਆ ਗਈ 9 ਨੰਬਰ ਵਾਰਡ ਦੀ। 9 ਨੰਬਰ ਵਾਰਡ ਸ਼ੁਰੂ ਤੋਂ ਹੀ ਕਾਂਗਰਸੀ ਵਾਰਡ ਰਿਹਾ। ਫਿਰ ਇੱਥੇ ਸਰਦਾਰ ਜਸਮਿੰਦਰ ਸੰਧੂ ਜੀ ਰਹਿੰਦੇ ਸੀਗੇ। ਸਰਦਾਰ ਜਸਮਿੰਦਰ ਸੰਧੂ, ਇਹ ਸਾਡਾ ਵਾਰਡ ਬਹੁਤ ਵੱਡਾ ਹੁੰਦਾ ਸੀ। ਅੱਜ ਤੁਸੀਂ ਪਿਛਲਾ ਰਿਕਾਰਡ ਸਾਰਾ ਕੱਢ ਕੇ ਦੇਖ ਲਓ, ਜਿੰਨੀ ਵੀ ਗਲੀਆਂ ਨਾਲੀਆਂ, ਜਿੰਨਾ ਵੀ ਸੀਵਰੇਜ ਜੋ ਵੀ ਪਿਆ ਹੋਇਆ, ਇਹ ਸਾਰਾ ਉਸ ਵੇਲੇ ਦਾ ਹੋਇਆ ਹੈ, ਜਸਵਿੰਦਰ ਸੰਧੂ ਦੇ ਵੇਲੇ ਦਾ। ਕਮਾਂਡਰ ਜੀ ਟਿਕਟ ਦਿੱਤੀ, ਅਸੀਂ ਪੂਰੇ ਹੀ ਤਨ ਮਨ ਨਾਲ ਜਾ ਰਹੇ ਨੇ, ਸਾਨੂੰ ਪੂਰਾ ਰਿਸਪੌਂਸ ਮਿਲ ਰਿਹਾ ਕਿ ਸੀਟ ਅਸੀਂ ਬਹੁਤ ਹੀ ਪੱਧਰ ਤੇ ਬਹੁਤ ਮਾਰਜਨ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਅਸੀਂ ਅਪੀਲ ਕਰਦੇ ਹਾਂ ਵਾਰਡ ਵਾਸੀਆਂ ਨੂੰ ਕਿ ਪਲੀਜ਼ ਰਿਕੁਐਸਟ ਹੈ ਸਾਡੀ, ਤੁਸੀਂ ਸਾਡੀ ਰਜਨੀ ਵਰਮਾ ਜੀ ਨੂੰ ਪੂਰੇ ਮਾਰਜਨ ਨਾਲ ਜਿਤਾਓ। ਜਿਹੜੇ ਵੀ ਕੰਮ ਅਧੂਰੇ ਨੇ, ਬਹੁਤ ਕੰਮ ਇਹੋ ਜਿਹੇ ਨੇ ਜਿਹੜੇ ਸਾਨੂੰ ਪਤਾ ਕਿ ਉਹ ਕੰਮ ਹੋਣ ਵਾਲੇ ਨੇ, ਕੋਈ ਗਰੀਬ ਆਦਮੀ ਹੈ, ਕੋਈ ਰਾਸ਼ਨ ਕਾਰਡ ਹੈ, ਕੋਈ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ, ਉਹ ਅਸੀਂ ਪੂਰੇ ਕਰਾਵਾਂਗੇ, ਕਿਉਂਕਿ ਆਉਣ ਵਾਲੇ 2027 ਦੇ ਵਿੱਚ ਸਭ ਨੂੰ ਪਤਾ ਕਿ ਸਰਕਾਰ ਕਾਂਗਰਸ ਦੀ ਆ ਰਹੀ ਹੈ। ਠੀਕ ਹੈ ਜੀ, ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਸਾਰਿਆਂ ਨੂੰ, 21 ਤਰੀਕ ਨੂੰ ਹੱਥ ਪੰਜੇ ਦੇ ਬਟਨ ਤੇ ਮੋਹਰ ਲਾ ਕੇ ਰਜਨੀ ਵਰਮਾ ਜੀ ਵੱਡੇ ਮਾਰਜਨ ਨਾਲ ਜਿਤਾਓ, ਤਾਂ ਕਿ ਅਸੀਂ ਇਹ ਸਾਰੇ ਵਾਰਡਾਂ 'ਚ, 15 ਹੀ ਵਾਰਡਾਂ 'ਚ ਅਸੀਂ ਕਹਿੰਦੇ ਹਾਂ, ਸਾਰੇ ਵਾਰਡਾਂ ਦੀ ਅਪੀਲ ਕਰਦੇ ਕਿ 15 ਦੇ 15 ਵਾਰਡਾਂ 'ਚ ਕਾਂਗਰਸ ਦੇ ਹੱਥ ਪੰਜੇ ਤੇ 21 ਤਰੀਕ ਨੂੰ ਦਸੰਬਰ ਨੂੰ ਵੋਟ ਪਾ ਕੇ ਆਪਾਂ ਕਾਮਯਾਬ ਕਰੀਏ, ਤਾਂ ਕਿ ਜੋ ਨਗਰ ਕੌਂਸਲਰ ਹੈਗੀ ਆ, ਉਹ ਸਾਨੂੰ ਪਤਾ ਲੱਗ ਰਿਹਾ ਸਰਵੇ ਦੇ ਮੁਤਾਬਿਕ ਜਿਹੜੀ ਨਗਰ ਕੌਂਸਲਰ ਹੈ ਉਹ ਕਾਂਗਰਸ ਦੀ ਬਣਨ ਜਾ ਰਹੀ ਹੈ, 100% ਕਾਂਗਰਸ ਦੀ ਬਣੂਗੀ। ਅਸੀਂ ਸਾਰੇ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦੇ ਆ, 21 ਦਸੰਬਰ ਨੂੰ ਵੋਟ ਪਾ ਕੇ ਕਾਮਯਾਬ ਬਣਾਓ।